ਦਾ ਇੱਕ ਮਾਡਲ ਦਿੱਤਾ ਹੋਇਆ, ਕੰਬਾਈਨ ਵਰਕ ਕਿਵੇਂ ਕਰਦੀ ਹੈ। ਆਹ ਲਓ, ਇਹਦੀ ਹਰੇਕ ਚੀਜ਼ ਵਰਕਿੰਗ ਦੇ ਵਿੱਚ ਹੈ ਜੀ। ਇਸ ਛੋਟੀ ਜਿਹੀ ਮਸ਼ੀਨਰੀ ਤੋਂ ਵੱਡੀ ਮਸ਼ੀਨਰੀ ਕਿਵੇਂ ਬਣਾਈ, ਇਸ ਸਟੀਮ ਦੇ ਇੰਜਣ ਤੋਂ, ਜਿਵੇਂ ਆਪਾਂ ਵੇਖਦੇ ਨਾ ਅੱਜ ਵੀ ਜੌਨ ਡੀਅਰ ਜਾਂ ਹੋਰ ਨਿੱਕੇ ਨਿੱਕੇ ਟਰੈਕਟਰ ਆਉਂਦੇ ਆ, ਨਿੱਕੇ ਟਰੈਕਟਰ ਨਿੱਕੀ ਖੇਤੀ ਤੋਂ ਸਟਾਰਟ ਹੁੰਦੇ ਵੱਡਿਆਂ ਤੱਕ ਕਿਵੇਂ ਪਹੁੰਚੇ, ਇਹ ਸਾਰਾ ਸਫ਼ਰ 2025 ਦਾ ਆਪਾਂ ਤੈਅ ਕਰਦੇ ਹੋਏ ਤੁਹਾਨੂੰ ਉਹ ਟਰੈਕਟਰ ਵੀ ਦਿਖਾਵਾਂਗੇ ਜਿਹਦੇ ਵਿੱਚ ਵੱਡੇ ਵੱਡੇ ਟਾਇਰ, ਅੱਠ ਟਾਇਰ ਲੱਗੇ ਹੋਏ ਆ। ਦੋਸਤੋ, ਜਿਸ ਟਰੈਕਟਰ ਵਿੱਚ ਮੈਂ ਬੈਠਾ ਹਾਂ, 1977 ਮਾਡਲ, ਪਾਵਰਫੁਲ, ਬ੍ਰੇਕਾਂ, ਕਲੱਚ, ਐਕਸੀਲਰੇਟਰ, ਲੋ, ਹਾਈ, ਸਾਰਾ ਕੁਝ ਹੀ ਹੈ ਜੀ। ਸੀਟ ਬੜੀ ਕੰਫਰਟੇਬਲ ਹੈ। 1977 ਦੇ ਵਿੱਚ ਇੰਨਾ ਕੰਫਰਟ ਪਾਇਆ ਹੋਇਆ ਹੈ ਤੇ 2025 ਦੇ ਵਿੱਚ ਇਸ ਕੰਪਨੀ ਨੇ ਕਿੱਡੀਆਂ ਕਮਾਲਾਂ ਤੇ ਹੋਰ ਕਿੰਨਾ ਹਾਈ ਟੈਕ ਬਣਾਇਆ ਹੋਊਗਾ। ਆਪਾਂ ਥੱਲੇ ਚੱਲ ਕੇ ਉੱਤਰ ਕੇ ਵੇਖਦੇ ਹਾਂ ਵੀ ਇਹਦੇ ਫੰਕਸ਼ਨ। ਸੋ ਦੋਸਤੋ, ਆਪਾਂ ਪਿੱਛੇ ਇੰਜਨ ਵੇਖ ਕੇ ਆਏ ਨਾ, ਉਹਨਾਂ ਨੇ ਹਾਫ ਇੰਜਨ ਕੱਟ ਕੇ ਦਿਖਾਇਆ ਹੈ। ਇੰਜਨ ਦਾ ਹੈੱਡ ਉਤਾਰਿਆ ਹੋਇਆ ਹੈ। ਇੰਜਨ ਦੀ ਵਰਕਿੰਗ ਕਿਵੇਂ ਹੈ ਸਟੀਮ ਦੀ। ਇੱਥੋਂ ਦੀ ਸਟੀਮ ਜਾਂਦੀ ਸੀਗੀ, ਸਟੀਮ ਲੱਗੀ ਹੋਈ ਹੈ। ਆ ਜਿਹੜਾ ਸਟੀਮ ਦੀ ਵਰਕਿੰਗ ਆ ਦੇਖੋ, ਆ ਜਿਹੜੀ ਕਿੱਲੀ ਦਿੱਤੀ ਹੋਈ ਹੈ, ਆਹ ਸਾਰੀ ਵਰਕਿੰਗ ਆ ਵਾਲੀਆਂ। ਇਹ ਵਰਕਿੰਗ ਦੇ ਥਰੂ ਸਟੀਮ ਇੰਜਨ ਵਰਕ ਕਰਦਾ ਸੀ। ਆਦਮੀ ਸਟੀਮ ਇੰਜਨ ਤੋਂ ਪੈਟਰੋਲ ਵਾਲੇ ਪਾਸੇ ਨੂੰ ਕਿਵੇਂ ਚੱਲਿਆ, ਪੈਟਰੋਲ ਤੋਂ ਡੀਜ਼ਲ ਵਾਲੇ ਪਾਸੇ ਨੂੰ ਕਿਵੇਂ ਚੱਲਿਆ, ਆਜੋ ਵੀਡੀਓ ਦੇ ਐਂਡ ਤੱਕ। ਦੋਸਤੋ, ਟ੍ਰੈਡਮਿਲ, ਟ੍ਰੈਡਮਿਲ ਦਾ ਸ਼ਬਦ ਤੁਸੀਂ ਸਮਝ ਗਏ ਹੋਵੋਗੇ ਵੀ ਕੀ ਹੈ। ਪਤਲੇ ਹੋਣ ਵਾਸਤੇ, ਖੜਿਆਂ ਖੜਿਆਂ ਚੱਲਣ ਵਾਸਤੇ ਉਹ ਜਿਹੜੀ ਚੀਜ਼ ਵਰਕ ਕਰਦੀ ਹੈ, ਉਹ ਹੈਗਾ ਟ੍ਰੈਡਮਿਲ। ਟ੍ਰੈਡਮਿਲ ਘੋੜਿਆਂ ਵਾਲਾ ਦਿਖਾਉਣੇ ਆ, ਉਹਦੇ ਤੋਂ ਵਰਕਿੰਗ ਕਿਵੇਂ ਲਈ ਜਾਂਦੀ ਸੀ। ਸੋ ਆਜੋ, ਖੇਤੀਬਾੜੀ ਦੇ ਵਿੱਚ ਕੰਬਾਈਨ ਚਲਾਉਣੀ ਹੈ ਜਾਂ ਤੂੜੀ ਕੱਢਣ ਵਾਲਾ ਰੀਪਰ ਹੈ ਜਾਂ ਜਿਹਦੇ ਤੋਂ ਆਪਾਂ ਤੂੜੀ ਕੱਢਦੇ ਹਾਂ ਥ੍ਰੈਸ਼ਰ ਹੈ, ਉਹ ਕਿਵੇਂ ਵਰਕ ਕਰਦਾ ਸੀ। ਇਹਦੇ ਉੱਪਰ ਦੋ ਘੋੜੇ ਚੜ੍ਹ ਜਾਂਦੇ ਸੀਗੇ। ਤੁਸੀਂ ਕੈਪਚਰ ਹੋ ਰਿਹਾ ਦੇਖਿਆ ਵੀ ਘੋੜੇ ਹੁਣ ਤਾਂ ਖਤਮ ਹੋ ਗਏ, ਘੋੜਿਆਂ ਦਾ ਸਟੈਚੂ ਬਣਾਤਾ। ਉਹ ਘੋੜੇ ਟ੍ਰੈਡਮਿਲ ਨੂੰ ਚਲਾਉਂਦੇ ਸੀ ਤੇ ਆਹ ਚੱਕਾ ਵੀਲ ਘੁੰਮਦਾ ਸੀ। ਆਹ ਵੀਲ ਗਾਂਹ ਜਾ ਕੇ ਬੈਲਟ ਪਟੇ ਦੇ ਥਰੂ ਜਾ ਕੇ ਕਿੱਥੇ ਚਲਾ ਜਾਂਦਾ ਸੀ। ਇਹ ਵੀ ਲੱਕੜ ਦਾ ਬਣਿਆ ਹੋਇਆ ਹੀ ਥ੍ਰੈਸ਼ਰ ਹੈ। ਸੱਜਣੋ, ਆਹ ਦੇਖੋ, ਆਹ ਵੇਖੋ, ਇਹਨੇ ਇਹਨੂੰ ਘੁਮਾਉਣਾ, ਇਹਦੀ ਵਰਕਿੰਗ ਜਾਮ ਹੋਈ ਹੈ। ਥੱਲੜੇ ਪਾਸੇ ਪੱਖਾ ਹੈ, ਉਹਨੂੰ ਦਾਣਿਆਂ ਨੂੰ ਕੱਢ ਕੇ ਇਹਦੇ ਥਰੂ ਟਰਾਲੀ 'ਚ ਪਾਇਆ ਜਾਂਦਾ ਸੀ। ਮੈਨੂੰ ਤਾਂ ਐਂ ਲੱਗਦਾ ਜਿਵੇਂ ਟ੍ਰੈਡਮਿਲ ਦਾ ਸ਼ਬਦ ਅਸੀਂ ਇਹਨਾਂ ਘੋੜਿਆਂ ਤੋਂ ਜਾਂ ਖੇਤੀਬਾੜੀ ਸੰਦਾਂ ਤੋਂ ਲਿਆ ਹੋਵੇ। ਅਸੀਂ ਸੋਚਿਆ ਵੀ ਯਾਰ ਜੇ ਘੋੜੇ ਖੜ੍ਹੇ, ਆਪਾਂ ਤਾਂ ਲਿੱਸੇ ਹੋਣ ਵਾਸਤੇ ਟ੍ਰੈਡਮਿਲ ਵਰਤ ਰਹੇ ਸੀ ਨਾ। ਇਹ ਟ੍ਰੈਡਮਿਲ ਆ ਜਿਹੜਾ, ਉਹ ਵਰਕਿੰਗ ਹੈ। ਇਹ ਪੂਰੇ ਦਾ ਪੂਰਾ, ਅੱਜ ਕੱਲ੍ਹ ਬੈਲਟਾਂ ਚੱਲ ਪਈਆਂ, ਇਹ ਲੱਕੜ ਦਾ ਬਣਿਆ ਹੋਇਆ। ਆਹ ਦੇਖੋ, ਇਹਦੇ ਵਿੱਚੋਂ ਵੀ ਸਾਰੇ ਟੱਕ ਬਣੇ ਹੋਏ ਆ। ਜਿਵੇਂ ਜਿਵੇਂ ਆ ਵੀਲ ਘੁਕੀ ਜਾਂਦਾ ਹੈ, ਉਵੇਂ ਉਵੇਂ ਆ ਥੱਲੇ ਪਾਸੇ ਟ੍ਰੈਡਮਿਲ ਵਰਕਿੰਗ ਦੇ ਵਿੱਚ ਲੱਕੜ ਦਾ ਸੀ। ਘੋੜੇ ਉੱਥੇ ਹੀ ਰਹਿੰਦੇ ਸੀ, ਮਸ਼ੀਨਰੀ ਇਹਦੇ ਨਾਲ ਚੱਲਦੀ ਸੀ।
ਸੋ ਬੰਦਾ ਤਰੱਕੀ ਕਰਦਾ ਗਿਆ, ਇਨਸਾਨ ਤਰੱਕੀ ਕਰਦਾ ਗਿਆ। ਬੈਲ ਗੱਡੀਆਂ, ਘੋੜਿਆਂ ਤੋਂ, ਘੋੜਿਆਂ ਤੋਂ ਵਰਕ ਕਰਾਉਂਦਾ ਕਰਾਉਂਦਾ ਟਰੈਕਟਰਾਂ ਵਾਲੇ ਪਾਸੇ ਕਿਵੇਂ ਆਇਆ? ਉਹੀ ਕੰਮ ਟਰੈਕਟਰਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਜੀ। ਆਹ ਵੇਖੋ, ਖੇਤੀਬਾੜੀ ਦੇ ਰੁਜ਼ਗਾਰ ਹੈ ਜਿਹੜੇ ਸੰਦ ਹੈ। ਇਹ ਟਰੈਕਟਰ ਪੈਟਰੋਲ ਵਾਲਾ, ਮਿੱਟੀ ਦੇ ਤੇਲ ਵਾਲਾ, ਇਹਦੇ ਤੋਂ ਵਰਕਿੰਗ ਲਈ ਗਈ। ਇਸੇ ਨੂੰ ਸੋਧਦੇ ਹੋਏ ਅਸੀਂ ਅੱਗੇ ਵਧਦੇ ਤੁਰੇ ਗਏ, ਅਸੀਂ ਟੈਕਨੋਲੋਜੀ ਦੇ ਮੁਤਾਬਕ ਫਾਸਟ ਹੁੰਦੇ ਗਏ। ਇਹਦੇ ਵਿੱਚ ਆ ਪੰਪ ਦਿੱਤਾ ਹੋਇਆ ਜੀ, ਆਹ ਵੇਖੋ, ਆਹ ਪੰਪ ਦਿੱਤਾ ਹੈ, ਐਕਸੀਲੇਟਰ, ਕਾਰਬੋਰੇਟਰ ਵਾਲਾ ਸਮਾਨ ਹਨਾ, ਸਪਾਰਕ ਪਲੱਗ। ਅਗਲੇ ਪਾਸੇ ਵੀ ਆਪਾਂ ਚੱਲਦੇ ਹਾਂ। ਜੇ ਮੈਂ ਗੱਲ ਕਰਾਂ ਅੱਜ ਦੀ ਮਕੈਨਿਕ ਦਾ ਤੇ ਉਦੋਂ ਦੇ ਟਾਈਮ ਦਾ, ਜਿਵੇਂ ਕਹਿੰਦੇ ਵੀ 10-12 ਬੋਲਟ ਚੈਂਬਰ ਨੂੰ ਲੱਗੇ, 10-12 ਉੱਤੇ ਹੈ, ਦਿਹਾੜੀ ਦੇ ਵਿੱਚ ਇੰਜਨ ਹੋ ਜਾਂਦਾ ਸੀ। ਅੱਜ ਕੱਲ੍ਹ ਤਾਂ ਸਮਾਨ ਹੀ ਇੰਨਾ ਆ ਗਿਆ। ਆ ਲਓ ਜੀ, ਆ ਕੰਬਾਈਨ ਦਾ ਇੱਕ ਮਾਡਲ ਦਿੱਤਾ ਹੋਇਆ, ਕੰਬਾਈਨ ਵਰਕ ਕਿਵੇਂ ਕਰਦੀ ਆ। ਆ ਲਓ, ਇਹਦੀ ਹਰੇਕ ਚੀਜ਼ ਵਰਕਿੰਗ ਦੇ ਵਿੱਚ ਹੈ ਜੀ। ਇਸ ਛੋਟੀ ਜਿਹੀ ਮਸ਼ੀਨਰੀ ਤੋਂ ਵੱਡੀ ਮਸ਼ੀਨਰੀ ਕਿਵੇਂ ਬਣਾਈ, ਇਸ ਸਟੀਮ ਦੇ ਇੰਜਨ ਤੋਂ। ਜਿਵੇਂ ਆਪਾਂ ਵੇਖਦੇ ਨਾ ਅੱਜ ਵੀ ਜੌਨ ਡੀਅਰ ਜਾਂ ਹੋਰ ਨਿੱਕੇ ਨਿੱਕੇ ਟਰੈਕਟਰ ਆਉਂਦੇ ਆ, ਨਿੱਕੇ ਟਰੈਕਟਰ ਨਿੱਕੀ ਖੇਤੀ ਤੋਂ ਸਟਾਰਟ ਹੁੰਦੇ ਵੱਡਿਆਂ ਤੱਕ ਕਿਵੇਂ ਪਹੁੰਚੇ, ਇਹ ਸਾਰਾ ਸਫ਼ਰ 2025 ਦਾ ਆਪਾਂ ਤੈਅ ਕਰਦੇ ਹੋਏ ਤੁਹਾਨੂੰ ਉਹ ਟਰੈਕਟਰ ਵੀ ਦਿਖਾਵਾਂਗੇ ਜਿਹਦੇ ਵਿੱਚ ਵੱਡੇ ਵੱਡੇ ਟਾਇਰ, ਅੱਠ ਟਾਇਰ ਲੱਗੇ ਹੋਏ। ਹੈਰਾਨ ਹੋਵੋਗੇ ਵੀ ਐਡਾ ਵੱਡਾ ਇੰਜਨ। ਆਜੋ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਜਿਵੇਂ ਇਨਸਾਨ ਤਰੱਕੀ ਕਰਦਾ ਰਿਹਾ, ਟ੍ਰੈਡਮਿਲ ਤੇ ਘੋੜਿਆਂ ਦੀ ਵਰਤੋਂ ਤੋਂ ਬਾਅਦ ਸਟੀਮ ਦੇ ਨਾਲ ਥ੍ਰੈਸ਼ਰ ਕੰਬਾਈਨਾਂ ਕਿਵੇਂ ਚਲਾਈਆਂ ਗਈਆਂ, ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ। ਸੋ ਇਨਸਾਨ ਹੌਲੀ ਹੌਲੀ ਤਰੱਕੀ ਕਰਦਾ ਕਰਦਾ 2025 ਸਦੀ ਦੇ ਵਿੱਚ ਪਹੁੰਚਿਆ। ਅੱਜ ਟੈਕਨੋਲੋਜੀ ਕਿੰਨੀ ਐਡਵਾਂਸ ਹੋ ਗਈ ਹੈ, ਕਮੈਂਟ ਕਰਕੇ ਜਰੂਰ ਦੱਸਿਓ, ਇਹ ਕਿਸ ਚੀਜ਼ ਦੀ ਰੁਚੀ ਦੀ ਕਮਾਲ ਹੈ, ਦਿਮਾਗ ਦਾ ਕਮਾਲ ਹੈ, ਕੀ ਹੈ? ਜਿਵੇਂ ਆਪਾਂ ਘੋੜਿਆਂ ਤੇ ਗਏ, ਘੋੜੇ ਟ੍ਰੈਡਮਿਲ ਤੋਂ ਬਾਅਦ ਦਾਣੇ ਕਿਵੇਂ ਕੱਢੇ ਗਏ, ਸਟੀਮ ਇੰਜਨ ਤੇ ਆਏ, ਸਟੀਮ ਇੰਜਨ ਨੇ ਕੰਬਾਈਨ ਨੂੰ ਕਿਵੇਂ ਘੁਮਾਇਆ, ਉਸ ਤੋਂ ਬਾਅਦ ਐਡਵਾਂਸ ਟੈਕਨੋਲੋਜੀ ਦੇ ਨਾਲ ਇੰਜਨ ਲਾ ਕੇ ਕੰਬਾਈਨ ਕਿਵੇਂ ਵਰਕ ਕਰ ਰਹੀ ਹੈ, ਇਹ ਤੁਹਾਡੇ ਸਾਹਮਣੇ ਹੈ ਸਾਰਾ ਕੁਝ। ਕੀ ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਜ਼ਰੂਰ ਕਰਿਓ। ਇਸ ਟੈਕਨੋਲੋਜੀ ਤੋਂ ਬਾਅਦ ਮੈਂ ਆ ਗਿਆ ਜੀ ਬਹੁਤ ਵੱਡੇ। ਸੋ ਜਿਵੇਂ ਅੱਜ ਕਿਸਾਨ ਟਰੈਕਟਰ ਆਪਦਾ ਨਾਲ ਲਾ ਕੇ ਕੰਬਾਈਨ ਤੋਂ ਦਾਣੇ ਟਰਾਲੀ 'ਚ ਪਾਉਂਦਾ ਹੈ, ਉਸ ਟਾਈਮ ਦੇ ਉੱਤੇ ਟਰਾਲੀ ਦੀ ਬਜਾਏ ਇੱਕ ਟਨ ਵਾਲੇ ਗੱਡੀਆਂ ਦੇ ਵਿੱਚ ਕਿਵੇਂ ਦਾਣੇ ਪਾ ਕੇ ਉਸ ਥਾਂ ਤੱਕ ਪਹੁੰਚਾਏ ਜਾਂਦੇ ਸੀ ਜਿੱਥੇ ਜ਼ਰੂਰਤ ਹੁੰਦੀ ਸੀ।
ਰੀਸਟੋਰ ਕੀਤਾ ਸਾਰਾ।
ਦੋਸਤੋ, ਜਿਸ ਟਰੈਕਟਰ ਵਿੱਚ ਮੈਂ ਬੈਠਾ ਹਾਂ, 1977 ਮਾਡਲ, ਪਾਵਰਫੁਲ, ਬ੍ਰੇਕਾਂ, ਕਲੱਚ, ਐਕਸੀਲੇਟਰ, ਲੋ, ਹਾਈ, ਸਾਰਾ ਕੁਝ ਹੀ ਹੈ ਜੀ। ਸੀਟ ਬੜੀ ਕੰਫਰਟੇਬਲ ਹੈ। 1977 ਦੇ ਵਿੱਚ ਇੰਨਾ ਕੰਫਰਟ ਪਾਇਆ ਹੋਇਆ ਹੈ ਤੇ 2025 ਦੇ ਵਿੱਚ ਇਸ ਕੰਪਨੀ ਨੇ ਕਿੱਡੀਆਂ ਕਮਾਲਾਂ ਤੇ ਹੋਰ ਕਿੰਨਾ ਹਾਈ ਟੈਕ ਬਣਾਇਆ ਹੋਊਗਾ। ਆਪਾਂ ਥੱਲੇ ਚੱਲ ਕੇ ਉੱਤਰ ਕੇ ਵੇਖਦੇ ਹਾਂ ਵੀ ਇਹਦੇ ਫੰਕਸ਼ਨ ਕਿਵੇਂ ਹੈ, ਵੱਡੇ ਵੱਡੇ ਟਾਇਰ ਹੈ, ਇਹ ਵਰਕ ਕਿਵੇਂ ਕਰਦਾ ਹੈ। ਕਮਾਲ ਹੀ ਹੋ ਗਈ ਵੀ ਸੱਜਣੋ, ਇਹ ਅੱਗੇ ਪਿੱਛੇ ਕੈਮਰੇ ਵੀ ਲੱਗੇ ਹੋਣਗੇ, ਕਿਉਂਕਿ ਜਿੱਡਾ ਵੱਡਾ ਟਰੈਕਟਰ ਹੈ, ਇੱਥੇ ਆਪਣੇ ਤਾਂ ਹੁੰਦੇ ਨੇ ਵੀ ਤਿੰਨ ਜਣੇ ਅੱਗੇ ਪਿੱਛੇ ਬਹਿ ਜਾਓ, ਮੋੜ ਲਾ ਬਈ, ਆ ਜਾ ਬਈ, ਸੱਜੇ ਖੱਬੇ। ਇਹ ਸਾਰੀ ਦੀ ਸਾਰੀ ਸਕਰੀਨ ਦੱਸਦੀ ਹੈ ਵੀ ਇਹ 'ਚ ਕੈਮਰੇ ਜ਼ਰੂਰ ਹੋਣਗੇ। ਸੋ ਸੱਜਣੋ, ਗੱਲ ਕਰੀਏ ਟਾਇਰ ਦੀ, 27 ਇੰਚ ਦਾ ਰਿਮ ਹੈ, 27 ਇੰਚ ਰਿਮ ਹੈ ਟਾਇਰ ਦੀ। ਦੀਵਾਰ ਲਗਭਗ 15 ਇੰਚ, ਚੌੜਾ ਲਗਭਗ 2 ਫੁੱਟ ਪਲੱਸ। ਇਹਨੂੰ ਕਿਹੜੀ ਚੀਜ਼ ਵਰਕਿੰਗ ਕਰਾਉਂਦੀ ਹੈ? ਇਹਦਾ ਤਾਂ ਸਟੀਅਰਿੰਗ ਹੀ ਭਾਰਾ ਬਹੁਤ ਹੋਊਗਾ। ਆਪਾਂ ਸੋਚਦੇ ਹਾਂ ਵੀ ਇਹ ਮੁੜਦਾ ਕਿਵੇਂ ਹੈ ਯਾਰ ਐਡਾ ਵੱਡਾ। ਸਾਰਾ ਕੁਝ ਹਾਈਡ੍ਰੋਲਿਕ ਸਿਸਟਮ ਦਿੱਤਾ ਹੋਇਆ ਆ ਪਿਆ ਵਰਕਿੰਗ। ਜਿਵੇਂ ਅੱਜ ਕੱਲ ਜਿਵੇਂ JCB ਦੀ ਵਰਕਿੰਗ ਮੂਹਰਲੇ ਪੰਜੇ ਦੀ ਹੁੰਦੀ ਹੈ ਨਾ, ਉਵੇਂ ਇਹਨਾਂ ਤੋਂ ਆਹ ਪਿਸਟਨ ਦਿੱਤੇ ਹੋਏ ਆ, ਸਿਲੰਡਰ ਹੈ, ਇਹ ਸਿਲੰਡਰ ਦੇ ਥਰੂ ਇਹਨੂੰ ਵੱਟਦੇ ਆ। ਕਿਉਂਕਿ ਲਿਖਿਆ ਹੈ ਤੇ ਇਨਫੋਰਮੇਸ਼ਨ ਹੈ ਨਹੀਂ, ਇਹ ਰੀਸਟੋਰ ਹੋਇਆ ਹੋਇਆ ਹੈ ਦੁਬਾਰਾ ਜੋ ਇਹਦੇ ਉੱਤੇ ਲਿਖਿਆ ਹੈ। ਇਹਦੇ ਉੱਤੇ ਕਿਹੜੀਆਂ-ਕਿਹੜੀਆਂ ਅਟੈਚਮੈਂਟਾਂ ਹੋ ਸਕਦੀਆਂ, ਹਾਈਡ੍ਰੋਲਿਕ ਸਿਸਟਮ ਕਿੰਨੇ ਲੱਗੇ ਹੈ, ਇਹਦੇ ਮਗਰ ਕਿੰਨੇ ਵੱਡੇ ਹਲ, ਕਿੰਨੇ ਰੋਟਾਵੇਟਰ ਚੌੜਾ ਤੇ ਕਿੰਨੇ ਪਲਾਉ ਪੈ ਸਕਦੇ ਆ। ਜਿਵੇਂ ਕਿ ਅੱਜ ਕੱਲ ਬਹੁਤ ਵੱਡਾ ਇੱਕ ਸਿਸਟਮ ਜਿਹਾ ਬਣ ਗਿਆ, ਛੋਟੇ ਜਿਹੇ ਇੰਜਨ ਨੂੰ ਵੱਡਾ ਟਰਬੋ ਲਾ ਲਿਓ, ਉਹ ਟੱਕਰਾਂ ਹੈ। ਜੇ ਮੈਂ ਇੱਥੇ ਦੇਖਿਆ ਵੀ ਜਿਹੜੀ ਐਗਰੀਕਲਚਰ ਲੈਂਡ ਆ ਨਾ, ਉਹ
1500 ਏਕੜ ਤੋਂ ਲੈ ਕੇ 2000 ਏਕੜ ਤੀਕਰ ਦੇ, ਕਿੱਡੀ ਹੈਰਾਨੀ ਦੀ ਗੱਲ ਹੈ।
ਕਿਲੋ ਕਿਲੋਮੀਟਰ ਲੰਬੇ ਉਹਨਾਂ ਦੇ ਇੱਕ ਇੱਕ ਟੱਕ ਹੈ। ਲਿਖਿਆ ਹੈ ਤੇ ਇਨਫੋਰਮੇਸ਼ਨ ਹੈ ਨਹੀਂ, ਇਹ ਰੀਸਟੋਰ ਹੋਇਆ ਹੋਇਆ ਹੈ ਦੁਬਾਰਾ ਜੋ ਇਹਦੇ ਉੱਤੇ ਲਿਖਿਆ ਹੈ। ਇਹਦੇ ਉੱਤੇ ਕਿਹੜੀਆਂ-ਕਿਹੜੀਆਂ ਅਟੈਚਮੈਂਟਾਂ ਹੋ ਸਕਦੀਆਂ, ਹਾਈਡ੍ਰੋਲਿਕ ਸਿਸਟਮ ਕਿੰਨੇ ਲੱਗੇ ਹੈ, ਇਹਦੇ ਮਗਰ ਕਿੰਨੇ ਵੱਡੇ ਹਲ, ਕਿੰਨੇ ਰੋਟਾਵੇਟਰ ਚੌੜਾ ਤੇ ਕਿੰਨੇ ਪਲਾਉ ਪੈ ਸਕਦੇ ਆ। ਜਿਵੇਂ ਕਿ ਅੱਜ ਕੱਲ ਬਹੁਤ ਵੱਡਾ ਇੱਕ ਸਿਸਟਮ ਜਿਹਾ ਬਣ ਗਿਆ, ਛੋਟੇ ਜਿਹੇ ਇੰਜਨ ਨੂੰ ਵੱਡਾ ਟਰਬੋ ਲਾ ਲਿਓ, ਉਹ ਟੱਕਰਾਂ ਹੈ। ਜੇ ਮੈਂ ਇੱਥੇ ਦੇਖਿਆ ਵੀ ਜਿਹੜੀ ਐਗਰੀਕਲਚਰ ਲੈਂਡ ਆ ਨਾ, ਉਹ ਘੱਟੋ ਘੱਟ 1500 ਤੋਂ 200 ਏਕੜ ਦੇ ਕਰੀਬ ਹੈ ਤੇ ਕਿਲੋ ਕਿਲੋਮੀਟਰ ਲੰਬੇ ਉਹਨਾਂ ਦੇ ਇੱਕ ਇੱਕ ਟੱਕ ਹੈ। ਉੱਥੇ ਤਾਂ ਵੱਡੇ ਟਰੈਕਟਰਾਂ ਦੀ, ਵੱਡੇ ਹੜੰਬਿਆਂ ਦੀ, ਵੱਡੇ ਥ੍ਰੈਸ਼ਰਾਂ ਦੀ, ਵੱਡੇ ਆਪਣੇ ਹਲਾਂ ਦੀ, ਵੱਡੇ ਰੋਟਾਵੇਟਰ ਦੀ ਲੋੜ ਹੋ ਸਕਦੀ ਹੈ। ਸੋ ਇਨਫੋਰਮੇਸ਼ਨ ਸਾਰੀ ਇਹਦੇ ਉੱਤੇ ਲਿਖੀ ਹੋਈ ਹੈ, 1977 ਮਾਡਲ।
ਸੋ ਦੋਸਤੋ, ਮੈਨੂੰ ਤਾਂ ਹਾਸਾ ਜਿਹਾ ਆਇਆ। 82 ਦੇ ਵਿੱਚ ਏਸ਼ੀਅਨ ਗੇਮਾਂ ਹੋਈਆਂ ਤੇ ਉਦੋਂ ਟੀਵੀ ਆਇਆ। ਇਹਨਾਂ ਨੇ ਤਾਂ 1977 ਦੇ ਵਿੱਚ ਬੈਕ ਕੈਮਰਾ ਲਾਤਾ। 2000 ਲੀਟਰ ਦੀ ਇਹਦੀ ਟੈਂਕੀ ਹੈ। ਇਹ ਜਦੋਂ ਖੇਤ 'ਚ ਵੜਦਾ ਹੋਊ, ਮੈਨੂੰ ਲੱਗਦਾ ਰੋਟੀ ਪਾਣੀ ਨਾਲ ਲੈ ਕੇ ਕਿਸਾਨ ਵੀਰ ਬਹਿ ਜਾਂਦਾ ਹੋਊ ਤੇ ਸ਼ਾਮ ਨੂੰ ਜਦੋਂ ਤੇਲ ਮੁੱਕਣ ਵਾਲਾ ਹੋਊ, ਉਦੋਂ ਹੀ ਖੇਤ 'ਚੋਂ ਨਿਕਲਦਾ ਹੋਊ। ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ 19,000 ਸੀਸੀ ਇੰਜਣ ਹੈ ਜੀ। ਆਨਲਾਈਨ ਕਿਤੇ ਵੀ ਗੂਗਲ ਤੇ ਪਾ ਕੇ ਇਸ ਕੰਪਨੀ ਦੀ ਤੁਸੀਂ ਬਾਇਓਡਾਟਾ ਲੈ ਸਕਦੇ ਹੋ। ਮੈਨੂੰ ਤਾਂ ਐਂ ਲੱਗਦਾ ਜਿਵੇਂ ਰਸ਼ੀਅਨ ਟੈਂਕ ਹੁੰਦਾ ਐਡਾ ਵੱਡਾ। ਜੇ ਇਹ ਐਡਾ ਵੱਡਾ ਹੈ ਤੇ ਇਹਨਾਂ ਮੁਲਕਾਂ ਨੇ ਟੈਂਕ ਕਿੱਡੇ ਵੱਡੇ ਬਣਾਏ ਹੋ ਸਕਦੇ ਆ। ਸੋ ਦੋਸਤੋ, ਟਰੈਕਟਰ ਵੇਖ ਸਕਦੇ ਹੋ ਕਿੱਡਾ ਵੱਡਾ ਹੈ। ਐਡਾ ਵੱਡਾ ਟਰੈਕਟਰ ਵੱਡੀ ਖੇਤੀ, ਹਜ਼ਾਰਾਂ ਏਕੜ ਇਕੱਠੇ ਵਾਹੁਣ ਵਾਸਤੇ ਆਸਟ੍ਰੇਲੀਆ ਦੇ ਵਿੱਚ ਖੇਤੀ ਕਰਨ ਲਈ ਬਣਾਇਆ ਗਿਆ ਸੀ, ਕਿਉਂਕਿ ਇਹ ਛੋਟੇ ਜਿਹੇ ਕਿਸਾਨ ਵੀਰ ਵਾਸਤੇ ਤਾਂ ਕੰਮ ਹੀ ਨਹੀਂ ਕਰ ਸਕਦਾ ਜਿਹਦੀ ਟੈਂਕੀ ਹੀ 2000 ਲੀਟਰ ਦੀ ਹੋਵੇ। ਤੇ ਤੁਸੀਂ ਸੋਚ ਸਕਦੇ ਹੋ ਵੀ ਇੱਥੇ ਖੇਤੀ ਕਰਨ ਵਾਸਤੇ ਲੋਕਾਂ ਕੋਲੇ ਲੈਂਡ ਕਿੱਡੀ ਵੱਡੀ ਹੋ ਸਕਦੀ ਹੈ।
ਅੱਜ ਕੱਲ੍ਹ ਜਿਹੜੇ ਪਿਕਅਪ ਟਰੱਕ ਆ, 600 ਉਹਨਾਂ 'ਚ ਪਾਇਆ ਗਾ।
ਸੋ ਦੋਸਤੋ, ਕੈਨੇਡਾ ਦਾ ਬਹੁਤ ਮਸ਼ਹੂਰ ਸ਼ਹਿਰ ਮੈਨੀਟੋਬਾ, ਮੈਨੀਟੋਬਾ ਦੇ ਵਿੱਚ ਵਿਨੀਪੈਗ, ਜਿਹਦੇ ਵਿੱਚ ਮੋਗਾ ਡਿਸਟ੍ਰਿਕਟ ਦੇ ਲੋਕ ਬਹੁਤ ਰਹਿ ਰਹੇ ਆ। ਜੋ ਮੈਂ ਤੁਹਾਨੂੰ ਵੀਡੀਓ ਇਹ ਦਿਖਾਈ ਹੈ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਸਬਸਕ੍ਰਾਈਬ ਕਰਕੇ ਚੈਨਲ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਪਹੁੰਚਾਇਓ। ਖੇਤੀਬਾੜੀ ਲਈ ਕਿੱਡੇ ਕਿੱਡੇ ਵੱਡੇ ਟਰੈਕਟਰ ਤੇ ਸੰਦਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਅਗਲੀ ਵੀਡੀਓ ਦਾ ਇੰਤਜ਼ਾਰ ਕਰਿਓ। ਪ੍ਰੀਤ ਬਾਈ ਮੋਗੇ ਵਾਲਾ।